ਉਹਨੂੰ ਨਾ ਤੂੰ ਬਹੁਤ ਕੁਝ ਕੀਤਾ
ਓਹੋ, ਇਹਨੇ ਇਹਨੇ ਬਹੁਤ ਤਪਾਇਆ ਇਹਨੇ। ਇਹ ਖੜ ਜਾ, ਖੜ ਜਾ, ਇਹਦਾ ਫੋਹੋ ਮੈਂ ਵੜਦੀ ਆ, ਇਹਦਾ ਫੋਹੋ ਮੈਂ।
ਨਹੀਂ, ਗੱਲ ਤੇਰੀ ਕੀ ਸੁਣ ਲਈ ਹੈ?
ਸਤਨਾਮ ਏਕ ਓੰਕਾਰ ਵਾਹਿਗੁਰੂ।
ਲੈ, ਮੈਂ ਰਸੋਈ 'ਚ ਵੇਖੀ ਜਾਨੀ ਐ ਵੀ ਚਾਹ ਲੈ ਕੇ ਆਉਂਦੀ ਐ, ਉਹ ਕੁੜੀ ਚਾਹ ਚਾਹ ਕਰੀ ਜਾਂਦੀ ਐ, ਆਦੀ ਮੰਮੀ ਮੇਰਾ ਸਿਰ ਦੁਖਦਾ ਹੈ, ਤੇ ਮਹਾਰਾਣੀ ਇੱਥੇ ਪਾਠ ਕਰਨ ਲੱਗੀ ਪਈ ਐ।
ਹਾਂ, ਹੁਣੀ ਬਣਾ ਲੈਣੀ ਮੰਮੀ।
ਬਣਾ ਦਿੰਨੀ ਆ ਹੁਣੀ। ਤੈਨੂੰ ਕੰਮ ਕੁੰਮ ਦਾ ਪਤਾ ਲੱਗਦਾ ਕਿ ਨਹੀਂ?
ਹਾਂ, ਬਸ ਕਰਦੀ ਮੰਮੀ ਹੁਣੀ ਆ ਕੇ।
ਨੀ ਸਿਖਰ ਦੁਪਹਿਰਾ ਚੜਿਆ ਪਿਆ, ਹਜੇ ਤੂੰ ਸਾਨੂੰ ਚਾਹ ਦੀ ਘੁੱਟ ਨਹੀਂ ਪਿਆਈ, ਰੋਟੀ ਦਾ ਟਾਈਮ ਹੋਇਆ ਪਿਆ।
ਬਸ
ਸਾਰਿਆਂ ਨੇ ਬਾਹਰ ਅੰਦਰ ਵੀ ਜਾਣਾ ਹੁੰਦਾ ਕਿ ਤੇਰੇ ਮੂੰਹ ਕੰਨੀ ਝਾਕੀ ਜਾਇਆ ਕਰਨਾ?
ਬਸ ਪਾਠ ਕਰਕੇ ਮੰਮੀ ਚਾਹ ਬਣਾਉਣੀ ਬਸ।
ਕਰਦੀ ਐ ਪਾਠ, ਪਾਠ ਤਾਂ ਦੁਪਹਿਰੇ ਵੀ ਕਰ ਲੈਂਦੀ, ਪਹਿਲਾਂ ਕੰਮ ਕੁੰਮ ਨਿਬੇੜ ਲਿਆ ਕਰ।
ਕਰਦੀ ਆ ਮੰਮੀ ਚਾਹ ਬਣਾਉਣੀ ਮੰਮੀ।
ਕਰਦੀ ਐ, ਕਰਦੀ ਐ, ਤੇਰਾ ਮੂੰਹ ਨਹੀਂ ਵੇਖਣਾ ਸੀ, ਤੈਨੂੰ ਕੰਮ ਕਰਨ ਵਾਸਤੇ ਲਿਆਂਦਾ ਹੈ।
ਬਣਾ।
ਬਹਿ ਜਾਂਦੀ ਤੜਕੇ ਸੁਰਖੀ ਪਾਊਡਰ ਲਾ ਕੇ, ਕੰਮ ਦੀ ਨਹੀਂ ਧੰਦੇ ਦੀ ਨੀ ਗੀ। ਸ਼ੁਕਰ ਆ ਗਿਆ।
ਕੀ ਹੋ ਗਿਆ ਬੇਬੇ?
ਵੇ ਕੀ ਹੋਣਾ ਸੀ ਵੇ, ਪਹਿਲਾਂ ਤਾਂ ਵਿਆਹ ਵੇਲੇ ਜੱਬ ਪਾਇਆ ਉਹਨਾਂ ਨੇ ਤੇਰੇ ਸਹੁਰਿਆਂ ਨੇ, ਹੁਣ ਆਹ ਘਰੇ ਆ ਜੱਬ ਪਾਈ ਰੱਖਦੀ ਆ, ਨਾ ਟਾਈਮ ਨਾ ਚਾਹ ਨਾ ਪਾਣੀ।
ਕਿਉਂ?
ਪਹਿਲਾਂ ਤਾਂ ਆਨੰਦ ਕਾਰਜ ਕਰੇ ਇਹਨਾਂ ਨੇ, ਆਪਾਂ ਫੇਰੇ ਕਰਨੇ ਸੀਗੇ, ਉਦੋਂ ਨਾ ਇਹਨਾਂ ਨੇ ਗੱਲ ਸੁਣੀ, ਆ ਹੁਣ ਨਿੱਤ ਪਾਠ ਕਰਨ ਬਹਿ ਜਾਂਦੀ ਐ। ਜੱਬ ਨਾ ਪਾਵਾਂ ਤਾਂ ਹੋਰ ਕੀ ਕਰਾਂ?
ਚੱਲ ਤੁਸੀਂ ਫਿਕਰ ਨਾ ਕਰੋ, ਮੈਂ ਕਰਦਾ ਠੀਕ ਉਹਨੂੰ।
ਵੀਰੇ, ਕੋਈ ਪੱਕਾ ਹੱਲ ਕਰੋ ਤੁਸੀਂ।
ਤੁਸੀਂ ਫਿਕਰ ਨਾ ਕਰੋ, ਮੈਂ ਕਰਦਾ ਪੱਕਾ ਹੱਲ ਉਹਦਾ।
ਆ ਕੁੜੀ ਸਹੀ ਕਹਿੰਦੀ ਆ, ਉਹਦਾ ਪਾਠ ਜਾਂ ਬੰਦ ਕਰਾਉਣਾ ਪਊਗਾ।
ਚਲੋ ਚਲੋ, ਕਰਾਉਣੇ ਆਪਾਂ ਦਾ ਕੰਮ, ਕੋਈ ਨਹੀਂ, ਮੈਂ ਕਰਾਉਣਾ।
ਲਹੂ ਪੀ ਰੱਖਿਆ ਉਹਨੇ ਤਾਂ।
ਉਹ ਗੱਲ ਸੁਣ ਓਏ, ਤੂੰ ਤੜਕੇ ਉੱਠ ਕੇ ਪਾਠ ਕਰਨ ਲੱਗ ਜਾਂਦੀ ਆ, ਤੈਨੂੰ ਐ ਨਹੀਂ ਮੇਰੀ ਮਾਂ ਨੂੰ ਚਾਹ ਪਾਣੀ ਬਣਾ ਕੇ ਦੇ ਦਿਆਂ ਪਹਿਲਾਂ?
ਹਾਂਜੀ। ਹਾਂਜੀ, ਬਣਾਉਣੀ।
ਨਾ ਬਣਾਉਣ ਲੱਗੀ ਸੀ, ਫਿਰ ਹੁਣ ਲੇਟ ਕਿਵੇਂ ਹੋ ਗਈ? ਗਿਆਰਾਂ ਵਜੇ ਪਿਆ, ਤੈਨੂੰ ਐ ਨਹੀਂ ਦਾ ਟਾਈਮ ਨਾਲ ਚਾਹ ਪਾਣੀ ਦੇਣਾ ਹੁੰਦਾ?
ਨਹੀਂ, ਬਸ ਮੈਂ ਪਾਠ ਕਰਨ ਲੱਗ ਗਈ।
ਰੋਟੀ ਦਾ ਟਾਈਮ ਹੋਇਆ ਪਿਆ ਰੋਟੀ ਦਾ। ਤੇਰੀ ਮਾਂ ਪਿਓ ਨੇ ਤੈਨੂੰ ਕੁਛ ਸਿਖਾ ਕੇ ਭੇਜਿਆ ਕਿ ਨਹੀਂ ਆ ਦੱਸ? ਜੇ ਅੱਗੇ ਤੋਂ ਮੇਰੀ ਮਾਂ ਨੂੰ ਲੇਟ ਚਾਹ ਪਾਣੀ ਮਿਲਿਆ ਨਾ, ਤਾਂ ਤੇਰੀ ਮੈਂ ਧੌਣ ਵੱਢ ਦੂੰ, ਆ ਗਈ ਸਮਝ ਨਾ?
ਹਾਂਜੀ, ਬਸ ਬਣਾਉਣ।
ਬਣਾ ਛੇਤੀ ਛੇਤੀ। ਉਹਨੂੰ ਖਿੱਚਤਾ ਬੇਬੇ ਮੈਂ, ਜਿਹੜਾ ਤੁਸੀਂ ਕੰਮ ਕਹੋਗੇ ਉਹੀ ਕਰੂਗੀ, ਜਿਹੜੀ ਚੀਜ਼ ਤੁਸੀਂ ਕਹੋਗੇ ਉਹੀ ਤੁਹਾਨੂੰ ਖਾਣ ਨੂੰ ਬਣਾ ਕੇ ਦੇਊਗੀ ਉਹ, ਫਿਕਰ ਨਾ ਕਰੋ।
ਚੰਗਾ ਖਿੱਚਤੀ ਤਾਂ ਉਹ ਖਿੱਚ ਕੇ ਰੱਖਣੀ ਪਊਗੀ, ਐਵੇਂ ਨੀ ਸੂਤ ਆਉਂਦੀ, ਨਹੀਂ ਤਾਂ ਸਿਰ ਤੇ ਚੜ ਜੂਗੀ।
ਸਹੀ ਗੱਲ ਹੈ। ਕੋਈ ਗੱਲ ਨਹੀਂ, ਮੈਂ ਚੰਗੀ ਤਰ੍ਹਾਂ ਖਿੱਚ ਕੇ ਆਇਆ, ਉਹਨੂੰ ਕਹਿ ਕੇ ਆਇਆ ਵੀ ਮਾਂ ਨੂੰ ਤੜਕੇ ਟਾਈਮ ਨਾਲ ਚਾਹ ਪਾਣੀ ਮਿਲਣਾ ਚਾਹੀਦਾ, ਨਾ ਮਿਲਿਆ ਤਾਂ ਤੇਰੀ ਧੌਣ ਵੱਢ ਦੂੰਗਾ ਮੈਂ।
ਇਹ ਲਿਆਂਦੀ ਕਾਹਦੇ ਵਾਸਤੇ ਐ? ਕੋਈ ਕੰਮ ਕਾਰ ਕਰਨ ਵਾਸਤੇ ਹੀ ਲਿਆਂਦੀ ਐ, ਹੋਰ ਕੋਈ ਮੂੰਹ ਥੋੜਾ ਵੇਖਣਾ ਵੀ ਸੋਹਣੀ ਐ ਤਾਂ ਮੂੰਹ ਹੀ ਵੇਖਣਾ ਬਸ ਕੱਲਾ ਉਹਦਾ।
ਸਹੀ ਗੱਲ ਹੈ, ਕੰਮ ਕਰਾਉਣਾ। ਤੁਸੀਂ ਜਿਹੜੀ ਚੀਜ਼ ਕਹੋਗੇ ਤੁਹਾਨੂੰ ਉਹ ਬਣਾ ਕੇ ਦੇਊਗੀ, ਫਿਕਰ ਨਾ ਕਰੋ।
ਵੀਰੇ, ਅੱਜ ਫਿਰ ਮੀਟ ਬਣਾ ਲਈਏ, ਮੇਰਾ ਮੀਟ ਖਾਣ ਨੂੰ ਦਿਲ ਕਰੀ ਜਾਂਦਾ।
ਬਣਾ ਲੈਨੇ ਆ।
ਮੇਰਾ ਤਾਂ ਆਪ ਜੀ ਜਿਹਾ ਕਰੀ ਜਾਂਦਾ।
ਤੁਸੀਂ ਫਿਕਰ ਨਾ ਕਰੋ, ਹੁਣੇ ਜਾਣਾ ਸ਼ਾਮ ਵਾਸਤੇ ਮੀਟ ਲੈ ਕੇ ਆਉਣਾ, ਅੱਜ ਆਪਾਂ ਮੀਟ ਖਾਵਾਂਗੇ ਸ਼ਾਮ ਨੂੰ।
ਤੇ ਆ ਫਿਰ ਅੱਜ ਮੀਟ ਹੀ ਖਾਵਾਂ।
ਚੱਲ ਮੈਂ ਲੈ ਕੇ ਆਉਣਾ ਫਿਰ।
ਚੰਗਾ, ਛੇਤੀ ਆ ਜੀ।
ਓਏ ਮੁਰਗਾ ਖਾਵਾਂਗੇ ਅੱਜ ਤਾਂ। ਕਿੱਧਰ ਗਈ ਓਏ? ਓ ਹੈਲੋ, ਓਏ ਉਰਾ।
ਹਾਂਜੀ।
ਮੈਂ ਮੀਟ ਲੈ ਕੇ ਆਇਆ ਮੁਰਗਾ, ਤੇ ਪੂਰਾ ਕਰਾਰਾ ਬਣਾ ਦੀ, ਨਜ਼ਾਰਾ ਆ ਜੇ ਖਾਣ ਦਾ। ਆ ਗਈ ਨਾ ਸਮਝ?
ਆਹਾ, ਅੱਜ ਤਾਂ ਮੁਰਗਾ ਖਾਵਾਂਗੇ। ਬਣ ਗਿਆ ਮੁਰਗਾ?
ਨਹੀਂ ਜੀ, ਮੈਂ ਦਾਲ ਖਿਚੜੀ ਬਣਾਈ।
ਠੀਕ ਹੈ।
ਦਾਲ ਖਿਚੜੀ ਬਣਾਈ ਹੈ ਮੈਂ।
ਤੇ ਮੁਰਗਾ ਤੇਰੀ ਮਾਂ ਬਣਾਊਗੀ।
ਮੈਂ ਕਦੇ ਅੱਜ ਤੱਕ ਮੁਰਗਾ ਨਹੀਂ ਬਣਾਇਆ ਜੀ, ਨਾ ਹੀ ਸਾਡੇ ਪਿੰਡ ਬਣਿਆ, ਤੇ ਮੈਂ ਦਾਲ ਖਿਚੜੀ ਬਣਾਈ।
ਤੁਹਾਡੇ ਪਿੰਡ ਕੀ ਬਣਿਆ ਕੀ ਨਹੀਂ ਬਣਿਆ ਸਾਨੂੰ ਨਹੀਂ ਪਤਾ, ਸਾਨੂੰ ਮੁਰਗਾ ਚਾਹੀਦਾ, ਅਸੀਂ ਮੀਟ ਖਾਣੇ ਤੇ ਖਾਵਾਂਗੇ। ਆ ਗਈ ਸਮਝ?
ਮੈਂ ਤਾਂ ਮੈਂ ਨਾ ਜੀ ਅੱਜ ਤੱਕ ਹੱਥ ਨਹੀਂ ਲਾਇਆ ਗਾ ਮੁਰਗੇ ਨੂੰ ਨਾ ਅੰਡੇ ਨੂੰ। ਤੁਸੀਂ ਦੀਦੀ ਨੂੰ ਕਹਿ ਕੇ ਬਣਵਾ ਲਓ।
ਦੀਦੀ ਨਹੀਂ, ਇਹ ਤਾਂ ਤੂੰ ਬਣਾਏਂਗੀ, ਤੂੰ ਤੂੰ ਬਣਾਏਂਗੀ ਸਾਰਾ ਕੁਛ। ਤੇਰੀ ਤਾਂ ਮਾਂ ਵੀ ਮੀਟ ਬਣਾਊਗੀ। ਸਮਝਦੀ ਕਿ ਤੂੰ ਆਪਦੇ ਆਪ ਨੂੰ ਹੈ ਸਮਝਦੀ ਕਿ?
ਵੇ ਕੀ ਹੋ ਗਿਆ? ਕੀ ਕਰਤਾ ਇਹਨੇ?
ਉਹ ਬੇਬੇ ਨੂੰ ਮੀਟ ਲੈ ਕੇ ਦਿੱਤਾ ਸੀ ਤੇ ਦਾਲ ਬਣਾਈ ਬੈਠੀ ਐ।
ਵੇ ਫੇਰ ਤਾਂ ਇਹਦੀ ਗਿੱਚੀ ਮਰੋੜ।
ਇਹਨੂੰ ਤਾਂ ਅੱਜ ਵੱਢ ਹੀ ਦੇਣਾ ਨੂੰ।
ਨੀ ਤੈਨੂੰ ਦਾਲ ਕਿਹਨੇ ਆਖਿਆ ਸੀ ਦਾਲ ਬਣਾ ਲੈ ਤੈਨੂੰ?
ਇਹ ਆਪਣੇ ਲੈ ਨੂੰ ਹੈ ਨਹੀਂ ਰਹਿਣ ਤੇ ਲੈ ਕੇ ਆਏ ਇਹਨੂੰ। ਮ- ਤੇਰੀ ਗੱਲ ਨਹੀਂ, ਤੈਨੂੰ ਬਚਾਂਗੇ ਸੀ।
ਇਹ ਗੱਲ ਤਾਂ ਸੁਣ ਲਓ ਜੀ।
ਤੇਰੇ ਵਾਸਤੇ ਇਹਦੇ ਇਹਨੂੰ ਭਾਨੇ ਨੂੰ ਸਮਾਰ ਕੇ ਇਹਨੂੰ।
ਸਮਝ ਗਿਆ ਤੂੰ? ਚੱਲ ਵਾਪਸ ਕਰਾਂ ਹੈ। ਤੇ ਅੱਜ ਇਹਨੂੰ ਛੱਡਣਾ ਨਹੀਂ ਆਪਾਂ।
ਵੇ ਵੱਡੇ ਦਾ ਫਾਹਾ, ਇਹਦਾ ਫਾਹਾ ਇਹਨੇ ਇਹਨੇ ਬਹੁਤ ਤਪਾਇਆ ਇਹਨੇ।
ਇਹਨੇ ਬਹੁਤ ਦੁਖੀ ਕੀਤਾ ਆਪਾਂ ਨੂੰ ਨਾ, ਤੂੰ ਬਹੁਤ ਦੁਖੀ ਕੀਤਾ ਸਾਨੂੰ ਹੈ।
ਵੇ ਖੜ ਜਾ, ਖੜ ਜਾ, ਇਹਦਾ ਫਾਹਾ ਮੈਂ ਵੱਢਦੀ ਆ,
ਨਹੀਂ
ਮੇਰੀ ਗੱਲ ਤਾਂ ਸੁਣ ਲਓ।
ਇਹਦਾ ਫਾਹਾ ਮੈਂ ਫਾਹਾ ਮੈਂ ਵੱਢਦੀ ਆ ਇਹਦਾ, ਮੈਂ ਵੱਢਦੀ ਆ।
ਨਹੀਂ, ਗੱਲ ਤੇਰੀ ਕੀ ਸੁਣ ਲਈ ਹੈ? ਸਮਝਦੀ ਕਿਉਂ ਨਹੀਂ? ਬਣਾਏਂਗੀ ਕਿ ਨਹੀਂ? ਬਸ ਬਣਾਏਂਗੀ?
ਵੇ ਦੱਸ, ਬਣਾ ਕੇ ਦੇਵੇਂਗੀ?
ਹਾਂ,
ਮੈਂ ਬਣਾਉਂਗੀ, ਬਣਾਉਂਗੀ,
ਬਣਾਏਂਗੀ?
ਬਣਾਵੇਂਗੀ ਮੀਟ ਕਿ ਨਹੀਂ?
ਬਣਾਉਂਗੀ, ਹਾਂ ਬਣਾਉਂਗੀ।
ਜਿਹੜੀ ਗੱਲ ਤੈਨੂੰ ਕਹਾਂਗੇ ਹੋਣੀ ਚਾਹੀਦੀ ਆ ਉਹ।
ਦੇਖ ਲਾ, ਸੋਚ ਲੈ ਹੁਣ ਵੀ,
ਮੈਂ ਨਹੀਂ, ਮੈਂ ਬਣਾ
ਖੜੀ ਹੋ।
ਜੇ ਤੂੰ ਮੀਟ ਨਾ ਬਣਾ ਕੇ ਦਿੱਤਾ ਨਾ ਤੇ ਜਿਉਂਦੀ ਨਹੀਂ ਬਚਦੀ ਤੂੰ।
ਤੂੰ ਸਮਝਦੀ ਕਿ ਆਂਦੇ ਆਪ ਨੂੰ? ਮੇਰੀ ਮਾਂ ਜਿਹੜੀ ਗੱਲ ਕਹੂਗੀ ਨਾ, ਉਹ ਤੈਨੂੰ ਕਰਨੀ ਪਊਗੀ, ਜਿਹੜੀ ਮੇਰੀ ਮਾਂ ਨੇ ਕਹਤੀ।
ਤਪਾਇਆ ਇਹਨੇ। ਚੱਲ ਸੁਣ, ਸੁਣੇਗੀ ਗੱਲ ਕਿ ਨਹੀਂ?
ਆ ਗਈ ਸਮਝ?
ਹਾਂ ਹਾਂ ਹਾਂ, ਮੈਂ ਬਣਾ ਦੂੰ, ਬਣਾ ਦੂੰ। ਮੈਨੂੰ ਛੱਡ ਦੋ ਪਲੀਜ਼, ਬਣਾ ਦੋ।
ਚੱਲ ਫਿਰ ਮੈਂ ਲਾਉਣਾ ਇਹਨੂੰ ਕੰਮ ਤੇ।
ਚੱਲ।
ਚੱਲ ਰਸੋਈ ਚ ਪਹਿਲਾਂ ਤੂੰ ਕੰਮ ਕਰ ਰਸੋਈ ਚ ਜਾ ਕੇ।
ਤਪਾਇਆ ਇਹਨੇ, ਜਿਉਂਦੀ ਨਹੀਂ।
ਚੱਲ,
ਵੱਢ ਦੇ ਇਹਦਾ ਫਾਹਾ,
ਮੰਮੀ, ਇਹਨੇ ਅੱਜ ਮੇਰੇ ਕੋ- ਕੋਈ ਵੀ ਰੀਝ ਦੀ ਚੀਜ਼ ਨਹੀਂ ਬਣਾਈ। ਜੇ ਮੈਂ ਮੀਟ ਕਿਹਾ, ਉਹ ਬਣਾਇਆ ਨਹੀਂ। ਅੱਜ ਇਹਦਾ ਫਾਹਾ ਵੱਢੋ ਤੁਸੀਂ।
ਇਹਦਾ ਫਾਹਾ ਵੱਢਣਾ ਹੀ ਪਊਗਾ ਹੁਣ।
ਨਹੀਂ ਨਹੀਂ, ਵੀਰੇ ਨੂੰ ਆਖ ਕੇ ਇਹਨੂੰ ਉਹ ਕਰਵਾਓ।
ਹਾਂ, ਇੱਕ ਗੱਲ ਨਹੀਂ ਸੁਣਦੀ ਇਹ। ਆਂਹਦੀ ਮੈਂ ਤਾਂ ਬਣਾਇਆ ਹੀ ਨਹੀਂ, ਸਾਡੇ ਤਾਂ ਘਰੇ ਨਹੀਂ ਬਣਦਾ। ਤੇਰੇ ਘਰ ਨੂੰ ਅਸੀਂ ਅੱਗ ਲਾਉਣੀ ਆ? ਨਹੀਂ ਬਣਦਾ ਤਾਂ ਨਾ ਬਣੇ, ਨਹੀਂ ਬਣਦਾ ਨਾ ਬਣੇ, ਅਸੀਂ ਤਾਂ ਖਾਂਦੇ ਆ, ਸਾਨੂੰ ਤਾਂ ਖਵਾਉਣਾ ਪਊਗਾ।
ਅੰਦਰ ਬੜੀ ਬੈਠੀ ਆ ਮੌਜਾਂ ਨਾਲ ਸੋਚ।
ਜੇ ਤੂੰ ਅੱਜ ਨਾ ਬਣਾਇਆ ਨਾ, ਹਿਸਾਬ ਲਾ ਲਈ ਆਪਦਾ। ਅੱਜ ਅਸੀਂ ਮੀਟ ਖਾਣਾ ਹੀ ਖਾਣਾ ਹੈ।
ਵੇ ਚੁੱਪ ਕਰ, ਕਿਉਂ ਬੋਲੀ ਜਾਂਦਾ ਹੁਣ?
ਚੁੱਪ ਨਹੀਂ ਬੇਬੇ, ਬਹੁਤ ਤੰਗ ਕੀਤਾ ਇਹਨੇ।
ਚੱਲ ਕੋਈ ਨਹੀਂ, ਸ਼ਾਂਤ ਹੋ। ਇਹਦਾ ਆਪਾਂ ਕਿਸੇ ਹੋਰ ਹਿਸਾਬ ਨਾਲ, ਤਰੀਕੇ ਨਾਲ ਕਿਸੇ ਨਾਲ ਫਾਹਾ ਵੱਢਾਂਗੇ।
ਬੇਬੇ, ਮੇਰੇ ਨਾਲ ਇੱਕ ਕੁੜੀ ਕੰਮ ਕਰਦੀ ਆ।
ਹਾਂ। ਅੱਛਾ।
ਤੇ ਉਹ ਮੈਨੂੰ ਪਸੰਦ ਵੀ ਕਰਦੀ ਆ, ਤੇ ਮੈਂ ਉਹਨਾਂ ਨਾਲ ਗੱਲ ਵੀ ਕਰੀ ਸੀ, ਉਹ ਕਹਿੰਦੀ ਮੇਰੇ ਨਾਲ ਵਿਆਹ ਕਰਾ ਲਓ। ਉਹ ਸਾਰਾ ਸਮਾਨ ਬਣਾਉਂਦੀ ਹੈ, ਚਿਕਨ, ਮੀਟ, ਆਂਡੇ, ਮੱਛੀ, ਸਾਰਾ ਸਮਾਨ ਬਣਾਉਂਦੀ।
ਵੀ ਪਹਿਲਾਂ ਕਿਉਂ ਨਾ ਭੌਂਕਿਆ?
ਚੱਲ ਕੋਈ ਨਹੀਂ, ਆਪਾਂ ਹੁਣ ਸਕੀਮ ਲਾ ਲੈਂਦੇ ਹਾਂ।
ਫਿਰ ਤੇਰਾ ਵਿਆਹ ਉਧਰ ਕਰ ਦਿੰਦੇ, ਇੱਧਰ ਆ ਗਲ ਗਲਾਵਾਂ ਐਵੇਂ ਪਾ ਕੇ ਬਹਿ ਗਿਆ।
ਸਹੀ, ਇਹ ਤਾਂ ਆਪਾਂ ਗਲਤੀ ਬਹੁਤ ਵੱਡੀ ਕਰ ਲਈ।
ਬਹੁਤ ਵੱਡੀ ਗੱਲ। ਹੁਣ ਨਾ ਮੇਰੀ ਗੱਲ ਸੁਣ, ਉਹ ਕੁੜੀ ਕਿੱਥੇ ਆਪਣੀ? ਨਹੀਂ ਉਰੇ ਆ ਜਾ ਨੀ ਕੁੜੀਏ ਤੂੰ ਵੀ।
ਹਾਂ, ਉਹਨੂੰ ਬੁਲਾ ਕੋਲੇ, ਉਹਨਾਂ ਨਾਲ ਸਲਾਹ ਕਰੀਏ।
ਰਾਏ ਮਸ਼ਵਰਾ ਕਰਦੇ ਆ ਕੋਈ, ਫੇਰ ਇਹੋ ਜਿਹੀ ਫਸਾ ਦਿੰਦੀ ਹੁੰਦੀ ਕਈ ਵਾਰੀ, ਕੋਈ ਪਤਾ ਨਹੀਂ ਲੱਗਦਾ ਹੁੰਦਾ।
ਪੁੱਛ ਲਓ ਮਾੜਾ ਜਿਹਾ।
ਹੁਣ ਆਪਾਂ ਇਹਦਾ ਫਾਹਾ ਵੱਢਣਾ, ਠੀਕ ਹੈ? ਤੇ ਕਿਸੇ ਨੂੰ ਭਿਣਕ ਨਾ ਲੱਗੇ।
ਸਹੀ ਗੱਲ ਆ, ਆਪਾਂ ਚੁੱਪਚਾਪ ਕੰਮ।
ਹਾਂ
ਵੀਰੇ, ਤੁਸੀਂ ਤਲਾਕ ਲੈ ਲਓ ਪਹਿਲਾਂ।
ਲੈ
ਉਹ ਤਲਾਕ ਤਾਂ ਲੈ ਲਾਂਗੇ, ਤਲਾਕ ਤੈਨੂੰ ਪਤਾ ਕੋਰਟ 'ਚ ਜਾਵਾਂਗੇ, ਦੋਨੇ ਪਾਸੇ ਰਜਾਮੰਦੀ ਹੋਣੀ ਚਾਹੀਦੀ ਹੈ। ਜੇ ਇਹ ਨਾ ਮੰਨੀ ਆਪਾਂ ਚਾਰ ਪੰਜ ਸਾਲ ਕੋਰਟ 'ਚ ਲਮਕੀ ਜਾਵਾਂਗੇ, ਉਦੋਂ ਤਾਂ ਬੁੜਾ ਹੋ ਜਾਊਂਗਾ ਮੈਂ।
ਸਹੀ ਗੱਲ ਆ।
ਫਿਰ ਹੁਣ ਕੀ ਕਰਾਂਗੇ?
ਹੁਣ ਕੋਈ
ਹੁਣ ਬਸ ਤੂੰ ਚੁੱਪ ਕਰਕੇ ਵੇਖੀ ਜਾਈਂ, ਠੀਕ ਹੈ? ਤੇ ਸਾਡਾ ਸਾਥ ਦੇਣਾ ਹੋਊਗਾ। ਇਹਦਾ ਫਾਹਾ ਵੱਢਾਂਗੇ ਆਪਾਂ, ਹੋਰ ਕੀ ਕਰਾਂਗੇ? ਇਹਨੂੰ ਮਗਰੋਂ ਲਾ ਦਿਆਂਗੇ, ਇਹਦਾ ਵਿਆਹ ਕਰ ਦਿਆਂਗੇ।
ਠੀਕ ਆ ਮੰਮੀ।
ਕੌਣ ਪੁੱਛਦਾ?
ਠੀਕ ਆ।
ਕੋਈ ਨੀ ਪੁੱਛਦਾ ਅੱਜ ਕੱਲ।
ਅੱਜ ਕੱਲ੍ਹ ਬਥੇਰੇ ਮਾਰ ਮਾਰ ਸਿੱਟੀ ਜਾਂਦੇ, ਕੋਈ ਨਹੀਂ ਪੁੱਛਦਾ।
ਹਾਂ, ਬਥੇਰੀਆਂ ਮਾਰ ਮਾਰ ਸਿੱਟੀ ਜਾਂਦੇ, ਕੋਈ ਨੀ ਬੁਲਾਉਂਦਾਗਾ।
ਬੇਬੇ, ਅੱਜ ਸ਼ਾਮ ਨੂੰ ਆਪਾਂ ਤਿਆਰੀ ਕਰਦੇ ਆਂ ਤੇ ਇਹਦਾ ਕੰਮ ਨਿਬੇੜ ਹੀ ਦਿੰਦੇ ਆਂ, ਠੀਕ ਹੈ?
ਹੂੰ। ਹਾਂ ਹਾਂ, ਠੀਕ ਹੈ ਠੀਕ ਹੈ।
ਕੁੜੀਏ, ਤੂੰ ਤਿਆਰ ਆ ਨਾ?
ਹਾਂ ਵੀਰੇ, ਮੈਂ ਤਿਆਰ ਆ।
ਬਸ ਫਿਕਰ ਨਾ ਕਰ, ਤੇਰੀ ਨਵੀਂ ਭਾਬੀ ਆਈ ਲੈ।
ਠੀਕ ਆ ਵੀਰੇ।
ਹੁਣ ਤੂੰ ਉਹਦੇ ਹੱਥ ਦਾ ਚਿਕਨ ਬਣਿਆ ਖਾਇਆ ਕਰੇਂਗੀ।
ਠੀਕ ਆ ਵੀਰੇ, ਠੀਕ ਆ।
ਚੱਲ ਬੇਬੇ, ਕਰਦੇ ਆਂ ਸ਼ਾਮ ਨੂੰ ਫਿਰ।
ਹਾਂ, ਢਿੱਲਾ ਨਾ ਪਈ ਹੁਣ।
ਨਾ ਨਾ, ਫਿਕਰ ਨਾ ਕਰ ਤੂੰ।
ਹਾਂ, ਇਹਦਾ ਯੱਬ ਨਿਬੇੜ ਦੇ, ਫੇਰ ਹੀ ਤੇਰਾ ਅੱਗੇ ਕੁਛ ਹੋਊਗਾ।
ਸਹੀ ਗੱਲ ਆ ਤੇਰੀ।
ਹਾਂ।
ਉਹ ਤਾਂ ਆਪਣੀ ਕੁੜੀ ਭਾਗਾਂ ਵਾਲੀ ਆ ਨਾ, ਜਿਹੜਾ ਇੰਨਾ ਵਧੀਆ ਘਰ ਬਾਰ ਮਿਲਿਆ।
ਹਾਂ ਹਾਂ ਹਾਂ।
ਚੱਲ।
ਲੈ, ਆਹ ਕਿੱਧਰੋਂ ਤੁਰੇ ਆਉਂਦੇ ਆ?
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਹੋਰ ਕਿਵੇਂ?
ਆ ਜਾਓ, ਇੱਥੇ ਹੀ ਬਹਿ ਜਾਓ, ਲਾਈਟ ਹੈ ਨੀ ਗੀ। ਬਹਿ ਜਾਓ।
ਹੋਰ ਭੈਣ ਜੀ ਕਿਵੇਂ ਆ?
ਠੀਕ ਹੈ ਠੀਕ ਹੈ, ਵਧੀਆ।
ਚਲੋ ਬਸ ਬਹੁਤ ਵਧੀਆ, ਤੁਸੀਂ ਦੱਸੋ ਕੀ ਹਾਲ ਚਾਲ?
ਹੋਰ ਸੁਣਾਓ, ਠੀਕ ਹੈ? ਪਰਿਵਾਰ ਠੀਕ ਹੈ?
ਸਾਰੇ ਠੀਕ ਠਾਕ ਆ ਭੈਣ ਜੀ।
ਠੀਕ ਹੈ, ਬੈਠੋ। ਅੰਦਰ ਤਾਂ ਲਾਈਟ ਹੈ ਨਹੀਂ, ਬਹੁਤ ਟਾਈਮ ਦੀ ਗਈ ਹੈ।
ਗੱਗੂ ਕਿੱਥੇ ਗੱਗੂ?
ਗੱਗੂ ਕਿੱਥੇ ਆ?
ਗੱਗੂ ਆਉਂਦੀ ਹੈ।
ਸ਼ੁਕਰ ਆ ਮਾਲਕਾ, ਧੀਆਂ ਸਭ ਦੀਆਂ ਸੌਖੀਆਂ ਹੋਣ।
ਗੱਲ ਸੁਣਨੀ?
ਹਾਂਜੀ।
ਉਹ ਤੇਰੀ ਮਾਂ ਤੇ ਪਿਓ ਆਏ ਆ, ਪਾਣੀ ਫੜਾਇਆ ਨਹੀਂ ਤਾਂ ਨਾ ਜੇ ਗੱਲ ਦੀ ਕਿਸੇ ਦੀ ਭਾਫ ਕੱਢੀ ਹੈ ਨਾ ਤੇ ਆਪਦਾ ਹਿਸਾਬ ਲਾ ਵੀ ਤੇਰੀ ਖੈਰ ਨਹੀਂ।
ਹਾਂਜੀ। ਠੀਕ ਹੈ।
ਜਾ ਪਾਣੀ ਫੜਾਇਆ।
ਸਤਿ ਸ਼੍ਰੀ ਅਕਾਲ ਡੈਡੀ।
ਕੀ ਗੱਲ ਪੁੱਤ, ਕਿਵੇਂ ਆ?
ਸਤਿ ਸ਼੍ਰੀ ਅਕਾਲ।
ਠੀਕ ਹੈ?
ਸਤਿ ਸ਼੍ਰੀ ਅਕਾਲ ਪੁੱਤ, ਹੋਰ ਕਿਵੇਂ ਆ?
ਵਧੀਆ। ਠੀਕ ਹੋ ਡੈਡੀ?
ਹਾਂ ਠੀਕ ਆ ਪੁੱਤ, ਸਾਰੇ ਠੀਕ ਠਾਕ।
ਹਾਂਜੀ।
ਤੂੰ ਹੋਰ ਤੂੰ ਠੀਕ ਆ ਪੁੱਤ?
ਇੱਧਰੋਂ ਬੈਠ ਨਹੀਂ ਬੈਠ।
ਲੈ ਪੁੱਤ ਬੈਠ ਇੱਥੇ।
ਹਾਂਜੀ ਮੰਮੀ।
ਹੋਰ ਠੀਕ ਠਾਕ ਪੁੱਤ, ਠੀਕ ਰਹਿਨੀ ਆ?
ਹਾਂ, ਵਧੀਆ।
ਹਾਂ ਚੱਲ ਵਧੀਆ। ਤੇ ਹੋਰ ਪ੍ਰਾਹੁਣਾ ਕਿਵੇਂ ਆ?
ਲਾਈਫ ਕਰੀ ਜਾਂਦੇ ਆ ਅੰਕਲ ਘਰੇ ਬੈਠੇ।
ਠੀਕ ਹੈ ਮੰਮੀ।
ਠੀਕ ਹੀ ਚਾਹੀਦਾ
ਠੀਕ ਹੈ, ਖੁਸ਼ ਹਾਂ ਤੂੰ ਉੱਥੇ?
ਹਾਂ ਡੈਡੀ, ਠੀਕ ਹੈ।
ਠੀਕ ਹੈ, ਕੋਈ ਦੁੱਖ ਤਾਂ ਨਹੀਂ?
ਪੁੱਤ, ਬਹੁਤ ਭਾਗਾਂ ਵਾਲੇ ਆ ਆਪਾਂ, ਜਿਹੜਾ ਇਦਾਂ ਦਾ ਪਰਿਵਾਰ ਮਿਲਿਆ ਆਪਾਂ ਨੂੰ,
ਹਾਂ।
ਉਹ ਖੁਸ਼ ਰਿਹਾ।
ਇਦਾਂ ਦਾ। ਖੁਸ਼ ਰਿਹਾ ਕਰ ਬਸ।
ਹਾਂਜੀ।
ਹੋਰ ਹੁਣ ਕਿੱਧਰ ਗਿਆ ਕਾਕਾ?
ਘਰੇ ਆ ਡੈਡੀ, ਆਉਂਦੇ ਇੱਥੇ ਗਏ।
ਹੋਰ ਪੁੱਤ? ਹੂੰ ਆ ਕੀ ਹੋ ਗਿਆ ਪੁੱਤ?
ਠੀਕ ਹੈ ਮੰਮੀ। ਨਹੀਂ, ਕੁਛ ਨਹੀਂ ਮੰਮੀ, ਉਹ ਬਸ।
ਨਾ ਪੁੱਤ, ਹੈਂ?
ਨਹੀਂ ਨਹੀਂ, ਉਹੀ ਹੋ ਗਿਆ ਮੰਮੀ।
ਨਹੀਂ ਤੂੰ ਦੱਸ ਤਾਂ ਸਹੀ ਆ, ਹੋਇਆ ਕੀ ਆ ਪੁੱਤ?
ਕੁਛ ਨਹੀਂ ਹੋਇਆ ਮੰਮੀ, ਉਹੀ ਚਿੰਤਾ ਕਰੀ ਜਾਂਦੇ ਰਹਿੰਦੇ।
ਗੱਗੂ, ਕੋਈ ਗੱਲ ਲੁਕੋਣਾ ਸਾਥੋਂ ਤੂੰ?
ਨਹੀਂ ਮੇਰੇ ਪੁੱਤ ਦੱਸ, ਗੱਲ ਲੁਕੋ ਨਾ ਪੁੱਤ।
ਗੱਲ ਲੁਕੋ ਰਹੀ ਹੈ ਸਾਥੋਂ?
ਨਹੀਂ ਨਹੀਂ, ਕੁਛ ਨਹੀਂ ਹੋਇਆ ਮੰਮੀ।
ਨਹੀਂ ਫਿਰ ਨਿਸ਼ਾਨ ਕਿਵੇਂ ਪੈ ਗਏ ਪੁੱਤ, ਨੀਲ ਕਿਵੇਂ ਪਏ ਆ ਆਹ?
ਇਹ ਤਾਂ ਮੈਂ ਬਾਥਰੂਮ ਚ ਡਿੱਗ ਗਈ ਸੀ।
ਨਹੀਂ ਡਿੱਗਣ ਦੇ ਨਿਸ਼ਾਨ ਤਾਂ ਹੈ ਨਹੀਂ ਪੁੱਤ ਇਹ।
ਨਹੀਂ ਨਹੀਂ ਮੰਮੀ।
ਨਹੀਂ ਮੇਰਾ ਬੱਚਾ, ਤੂੰ ਝੂਠ ਝੂਠ ਬੋਲਦਾ ਪੁੱਤ, ਦੱਸ ਕੀ ਗੱਲ ਹੋਈ ਹੈ?
ਨਹੀਂ ਨਹੀਂ, ਬਾਥਰੂਮ ਚ।
ਮਾਂ ਵਾਂ ਪੁੱਤ ਮੈਂ ਤੇਰੀ,
ਉਹੀ ਚਿੰਤਾ ਕਰੀ ਜਾਂਦੇ ਮੰਮੀ।
ਤੇ ਫਿਰ ਚਿੰਤਾ ਕਿਵੇਂ ਨਾ ਕਰਾਂ ਪੁੱਤ, ਦੱਸ ਕੀ ਹੋਇਆ?
ਨਹੀਂ, ਠੀਕ ਆ ਮੰਮੀ।
ਮੰਮੀ ਕੀ ਦੱਸਾਂ ਤੁਹਾਨੂੰ, ਇਹਨਾਂ ਨੇ ਨਾ ਮੈਨੂੰ ਚਿਕਨ ਬਣਾਉਣ ਨੂੰ ਕਿਹਾ ਸੀਗਾ, ਮੈਂ ਇਹਨਾਂ ਨੂੰ ਮਨਾ ਕਰਤਾ, ਤੁਹਾਨੂੰ ਪਤਾ ਆਪਾਂ ਖਾਂਦੇ ਹੀ ਨਹੀਂਗੇ, ਤੇ ਬਸ ਇਹਨਾਂ ਨੇ ਫਿਰ ਮੇਰਾ ਹੱਥ ਫੜ ਲਿਆ, ਉਹ ਨਿਸ਼ਾਨ ਪੈ ਗਏ, ਥੋੜੇ ਜਿਹੇ ਕੁੱਟਮਾਰੀ ਕੀਤੀ ਇਹਨਾਂ ਨੇ।
ਪੁੱਤ ਆਪਣੇ ਤਾਂ ਮੀਟ ਖਾਂਦੇ ਨਹੀਂ, ਆਪਣੇ ਤਾਂ ਬਣਦਾ ਨਹੀਂ।
ਮੈਂ ਕਿਹਾ ਸੀ ਮੰਮੀ ਇਹਨਾਂ ਨੂੰ ਵੀ ਦੀਦੀ ਨੂੰ ਕਹਿ ਦੋ, ਇਹ ਮੇਰੇ ਨਾਲ ਧੱਕਾ ਕਰਨ ਲੱਗ ਗਏ, ਧੱਕੇ ਨਾਲ ਬਣਵਾਇਆ।
ਚੱਲ ਕੋਈ ਨਾ ਪੁੱਤ, ਦੇਖਦੇ ਆ।
ਅੱਛਾ, ਕੋਈ ਨਾ ਪੁੱਤ, ਕਰਦੇ ਆ ਗੱਲ ਇਹਨਾਂ ਨਾਲ।
ਨਹੀਂ ਡੈਡੀ, ਤੁਸੀਂ ਗੱਲ ਨਾ ਕਰਿਓ, ਫਿਰ ਇਹ ਮੈਨੂੰ ਹੋਰ ਤੰਗ ਕਰਨਗੇ ਐਵੇਂ।
ਕਿਉਂ?
ਸਭ ਠੀਕ ਹੋ ਜਾਊਗਾ, ਤੁਸੀਂ ਚਿੰਤਾ ਨਾ ਕਰੋ।
ਤੇ ਫਿਰ ਗੱਲ ਗੱਲ ਤਾਂ ਕਰਨੀ ਪਊਗੀ ਜੀ, ਐ ਥੋੜੀ ਹੁੰਦਾ ਫਿਰ ਵੀ ਕੁੱਟਮਾਰ ਕਰਨੀ।
ਹੂੰ।
ਨਹੀਂ ਕੋਈ ਗੱਲ ਨਹੀਂ ਮੰਮੀ, ਸਭ ਠੀਕ ਹੋ ਜਾਊਗਾ, ਆਪੇ ਸਮਝ ਜਾਣਗੇ।
ਕੁੜੇ ਇੱਥੇ ਆ ਕੇ ਬਹਿ ਗਈ ਐ।
ਹੋਰ ਭੈਣ ਜੀ, ਕੰਮ ਕੁੰਮ ਤਾਂ ਵਧੀਆ ਕਰ ਲੈਂਦੇ ਗਗਨ?
ਸਵਾਹ ਕਰਦੀ ਐ ਕੰਮ ਇਹ।
ਕਿਉਂ ਭੈਣ ਜੀ, ਕੀ ਹੋ ਗਿਆ? ਅਸੀਂ ਤਾਂ ਵਧੀਆ ਸੰਸਕਾਰ ਦਿੱਤੇ ਆ।
ਤੜਕੇ ਉੱਠ ਕੇ ਤਾਂ ਪਾਠ ਕਰਨ ਬਹਿ ਜਾਂਦੀ ਐ, ਅਸੀਂ ਝਾਕੀ ਜਾਂਦੇ ਰਹਿੰਦੇ ਵੀ ਹੁਣ ਵੀ ਚਾਹ ਲੈ ਕੇ ਆਈ, ਹੁਣ ਵੀ ਚਾਹ ਲੈ ਕੇ ਆਈ। ਇਹਨੂੰ ਕੁਛ ਸਿਖਾਇਆ ਕਿ ਨਹੀਂ ਤੁਸੀਂ?
ਧੀ ਤਾਂ ਸਾਡੀ ਨੂੰ ਪੂਰੇ ਗੁਣ ਦਿੱਤੇ ਆ, ਪੂਰੇ ਗੁਣਾਕਾਰੀ ਬਣਾਈ ਹੋਈ ਆ।
ਮੈਨੂੰ ਤਾਂ ਲੱਗਦਾ ਨਹੀਂ ਕੋਈ ਗੁਣ ਗਾਣ। ਸੱਸ ਸਹੁਰੇ ਨਾਲੋਂ ਵੱਡਾ ਕਿਹੜਾ ਗੁਣ ਹੁੰਦਾ ਵੀ ਉਹਨੂੰ ਟਾਈਮ ਨਾਲ ਚਾਹ ਨਹੀਂ ਪਾਣੀ ਨਹੀਂ ਦੇਣਾ, ਉੱਠ ਕੇ ਤੜਕੇ ਉੱਠ ਕੇ ਸੁਰਖੀ ਪਾਊਡਰ ਲਾ ਕੇ ਪਾਠ ਕਰਨ ਲਵਾਈ ਜਾਂਦੀ ਹੈ। ਬਸ ਉਹੀ ਸਿਖਾਇਆ ਤੁਸੀਂ ਤਾਂ ਕੱਲਾ ਇਹਨੂੰ।
ਤੇ ਉਹ ਤਾਂ ਉਹ ਤਾਂ ਭੈਣ ਜੀ ਫਿਰ ਰੱਬ ਦਾ ਨਾਂ ਵੀ ਤਾਂ ਲੈਣਾ ਹੀ ਹੁੰਦਾ ਹੈ।
ਰੱਬ ਦਾ ਨਾਂ ਵੀ ਜ਼ਰੂਰੀ ਐ, ਤੇ ਦੁਪਹਿਰੇ ਕਰ ਲਿਆ ਕਰੇ, ਕੌਣ ਹਟਾਉਂਦਾ ਇਹਨੂੰ? ਦੁਪਹਿਰੇ ਪਾਠ ਕਰ ਲਿਆ ਕਰੇ।
ਭੈਣ ਜੀ, ਸਾਡੀ ਧੀ ਤੁਹਾਨੂੰ ਤੁਹਾਡੇ ਹਵਾਲੇ ਕੀਤੀ ਸੀ, ਬਸ ਤੁਸੀਂ ਹੁਣ ਮਿਹਰ ਕਰੋ, ਇੰਨੀ ਕੁ ਬੇਨਤੀ ਕਰੋ ਵੀ ਇਹਨੂੰ ਧੀ ਬਣਾ ਕੇ ਰੱਖੋ।
ਨੀ ਭੈਣੇ, ਹੱਥ ਨਾ ਬੰਨ ਮੇਰੇ ਮੂਹਰੇ, ਸਿਖਾ ਇਹਨੂੰ ਆਪਦੀ ਧੀ ਨੂੰ ਕੁਛ, ਸਿਖਾ ਕੇ ਤੋਰੀਦਾ ਹੁੰਦਾ ਬਗਾਨੇ ਘਰੇ।
ਅਸੀਂ ਤਾਂ ਬਹੁਤ ਸਿੱਖਿਆ ਦਿੱਤੀ ਹੈ ਜੀ, ਏਦਾਂ ਦੀ ਕੋਈ ਗੱਲ ਨਹੀਂ ਹੈਗੀ ਵੀ ਸਾਡੀ ਧੀ ਤੁਹਾਡੇ ਕਹਿਣੇ ਨਾ ਚੱਲੇ, ਤੁਹਾਡਾ ਕਹਿਣਾ ਨਾ ਮੰਨੇ।
ਸਾਡੀ ਤਾਂ ਜਮਾ ਨਹੀਂ ਸੁਣਦੀ।
ਕਿਉਂ ਪੁੱਤ?
ਨਾ ਪੁੱਤ, ਏਦਾਂ ਨਾ ਕਰਿਆ ਕਰ।
ਨਹੀਂ ਡੈਡੀ, ਸਾਰਾ ਕੰਮ ਕਰਦੀ ਹੈ।
ਕਰਦੀ ਐ ਕੰਮ ਇਹ। ਹੁਣ ਇੱਥੇ ਹੀ ਬਹਿ ਗਈ, ਹੁਣ ਜੇ ਵੇਖ ਲਿਆ ਤੁਸੀਂ, ਹੁਣ ਤੁਸੀਂ ਆ ਕੇ ਬੈਠੇ ਤੇ ਇੱਥੇ ਬੈਠੀ ਅੜੀ, ਉਹ ਸਾਰਾ ਕੰਮ ਕੌਣ ਕਰੂਗਾ ਜਿਹੜਾ ਪਿਆ ਗਾ?
ਕੋਈ ਨੀ ਭੈਣ ਜੀ, ਜੇ ਅਸੀਂ ਅੱਜ ਆਏ ਆ ਤਾਂ ਹੀ ਸਾਡੇ ਕੋਲੇ ਬੈਠੀ ਆ, ਅਸੀਂ ਕਿਹੜਾ ਰੋਜ਼-ਰੋਜ਼ ਤੁਰੇ ਰਹਿੰਦੇ ਆ।
ਲੈ ਆਉਣਾ ਤਾਂ ਹੁੰਦਾ ਹੀ ਹੈ ਮਾਂ ਪਿਓ ਨੇ, ਪਰ ਇਹਨੂੰ ਕੁਛ ਸਮਝਾ ਕੇ ਜਾਇਓ।
ਭੈਣ ਜੀ, ਹੁਣ ਤੁਸੀਂ ਮਾਂ ਹੋ, ਅਸੀਂ ਤਾਂ ਤੋਰਤੀ ਤੁਹਾਡੇ ਕੋਲੇ, ਤੁਸੀਂ ਸਮਝਾਓ ਇਹਨੂੰ। ਚਲੋ ਕੋਈ ਨੀ, ਹੁਣ ਮੈਂ ਤਾਂ ਜਿੰਨੀ ਕੁ ਜੋਗੀ ਸੀ ਉਨੀ ਕੁ ਮੱਤ ਬੁੱਧ ਦੇਤੀ, ਹੁਣ ਤੁਹਾਡੇ ਹਵਾਲੇ ਕਰਤੀ ਆ ਅਸੀਂ।
ਮੈਂ ਤਾਂ ਬਥੇਰਾ ਮੱ- ਬਥੇਰਾ ਮੱਥਾ ਮਾਰਦੀ ਆ ਮੈਂ ਤਾਂ ਇਹਦੇ ਨਾਲ, ਪਰ ਸੁਣਦੀ ਕਿੱਥੇ ਆ ਇਹ?
ਚਲੋ ਕੋਈ ਨੀ ਭੈਣ ਜੀ, ਜੋ ਗਲਤੀ ਹੋ ਗਈ ਸਾਨੂੰ ਮਾਫ ਕਰ ਦਿਓ। ਭੈਣ ਜੀ, ਆਏ ਦੇ ਨੀਲ ਕਿੱਦਾਂ ਪਏ ਮਾੜਾ ਜਿਹਾ।
ਇਹਦੇ ਨੀਲਾਂ ਦਾ ਇਹਨੂੰ ਪਤਾ ਹੋਣਾ, ਮੈਨੂੰ ਇਹਦੇ ਨੀਲਾਂ ਦਾ ਕੀ ਪਤਾ। ਕੱਲ ਮੁੰਡੇ ਨੇ ਮੀਟ ਲਿਆ ਕੇ ਦਿੱਤਾ ਸੀਗਾ ਵੀ ਮੀਟ ਬਣਾ ਦੇ, ਉਧਰੋਂ ਕੁੜੀ ਮੀਟ ਮੰਗੀ ਜਾਂਦੀ ਸੀਗੀ, ਅਸੀਂ ਤਾਂ ਖਾਂਦੇ ਆ ਭਾਈ। ਇਹ ਕਹਿੰਦੀ ਨਾ ਤਾਂ ਸਾਡੇ ਘਰੇ ਬਣਦਾ ਨਾ ਮੈਂ ਬਣਾਵਾਂ, ਲੜ ਪਏ ਹੋਣਗੇ ਆਪਸ ਵਿੱਚ, ਮੈਨੂੰ ਕੀ ਪਤਾ ਇਹਦੇ ਨੀਲਾਂ ਦਾ ਫਿਰ।
ਭੈਣ ਜੀ, ਅਸੀਂ ਬਹੁਤ ਲਾਡਾਂ ਨਾਲ ਪਾਲੀ ਹੈ, ਅਸੀਂ ਕਦੇ ਇਹਨਾਂ ਇਹਦੇ ਤੇ ਉਂਗਲ ਨਹੀਂ ਚੱਕੀ ਹੈਗੀ, ਬਹੁਤ ਪ- ਪੁੱਤਾਂ ਵਾਂਗੂ ਰੱਖੀ ਹੈ ਭੈਣ ਜੀ।
ਤੇ ਅਸੀਂ ਵੀ ਵਿਆਹ ਕੇ ਲਿਆਂਦੀ ਆ ਇਹ, ਅਸੀਂ ਵੀ ਤਾਂ ਲਾਡਾਂ ਨਹੀਂ ਰੱਖੀ ਆ। ਫਿਰ ਹੁਣ ਜੇ ਆਪਸ ਵਿੱਚ ਲੜ ਪੈਂਦੇ ਤਾਂ ਸਾਡਾ ਇਹ 'ਚ ਕੋਈ ਦੋਸ਼ ਹੈ? ਜੇ ਹੁਣ ਕੁਛ ਕਹੂਗਾ ਮੁੰਡਾ ਭਾਈ, ਜੋ ਕੁਛ ਸਾਡੇ ਘਰੇ ਬਣਦਾ ਉਹ ਤਾਂ ਇਹਨੂੰ ਬਣਾ ਕੇ ਦੇਣਾ ਪਊਗਾ, ਨਾ ਖਾਵੇ ਬਣਾ ਕੇ ਤਾਂ ਦੇਣਾ ਪਊਗਾ।
ਸਾਡੇ ਸਾਡੇ ਨਹੀਂ ਬਣਦਾ ਭੈਣ ਜੀ ਮੀਟ, ਅਸੀਂ ਖਾਂਦੇ ਨਹੀਂ ਹੈਗੇ।
ਸੋਡੇ ਨਹੀਂ ਬਣਦਾ ਹੋਣਾ, ਸਾਡੇ ਤਾਂ ਖਾਂਦੇ ਆ, ਅਸੀਂ ਤਾਂ ਬਣਦਾ ਸਾਡੇ ਤਾਂ, ਉਹ ਬਣਾ ਕੇ ਦੇਣਾ ਪਊਗਾ।
ਉਹ ਜਿਹੜੇ ਤੁਹਾਡੇ ਘਰ ਦੇ ਸੰਸਕਾਰ ਸੀ ਉਹ ਉੱਥੇ ਰਹਿ ਗਏ, ਇੱਥੇ ਸਹੁਰਿਆਂ ਦੀ ਚੱਲੂਗੀ। ਦੀ ਗੱਲਾਂ।
ਕੋਈ ਨੀ ਪੁੱਤ, ਜਿੱਦਾਂ ਕਹਿੰਦੇ ਉਦਾਂ ਕਰ ਲਿਆ ਕਰ।
ਠੀਕ।
ਹਾਂ ਪੁੱਤ, ਤੂੰ ਪਾਠ ਨਾ ਰਾਤ ਰੂਤ ਨੂੰ ਕਰ ਲਿਆ ਕਰ।
ਡੈਡੀ ਰਾਤ ਨੂੰ ਵੀ ਨਹੀਂ ਕਰਨ ਦਿੰਦੇ, ਕਹਿ ਦਿੰਦੇ ਜਿੰਨਾ ਚਿਰ ਅਸੀਂ ਰੋਟੀ ਨਹੀਂ ਖਾਂਦੇ ਉਨਾ ਚਿਰ ਤੂੰ ਪਾਠ ਨਹੀਂ ਕਰਨਾ। ਕੋਈ ਦਸ ਵਜੇ ਰੋਟੀ ਖਾਂਦਾ, ਕੋਈ ਗਿਆਰਾਂ ਵਜੇ, ਇੱਕ ਡੇਢ ਵੱਜ ਜਾਂਦਾ ਡੈਡੀ ਪੈਣ ਲੱਗੇ।
ਤੇ ਦੁਪਹਿਰੇ ਕਰ ਲਿਆ ਕਰ ਪੁੱਤ, ਫਿਰ ਹੋਰ ਕੀ ਹੈ। ਚੱਲ ਠੀਕ ਹੈ, ਫਿਰ ਅਸੀਂ ਚੱਲਦੇ ਹਾਂ, ਚੰਗਾ।
ਚੰਗਾ ਪੁੱਤ,
ਚੰਗਾ, ਹੋਰ
ਠੀਕ ਹੈ।
ਖਿਆਲ ਰੱਖੀ ਪੁੱਤ ਆਪਣਾ, ਚੰਗਾ।
ਚਲੋ, ਖੁਸ਼ ਰਹਿ। ਕੋਈ ਗੱਲਬਾਤ ਤਾਂ ਦੱਸ ਦਿਆ ਕਰ, ਚੰਗਾ।
ਠੀਕ ਹੈ ਮੰਮੀ, ਕੋਈ ਨੀ, ਚਿੰਤਾ ਨਾ ਕਰੋ।
ਫੋਨ ਕਰ ਦਿਆ ਕਰ ਪੁੱਤ, ਚੰਗਾ।
ਠੀਕ ਹੈ, ਠੀਕ ਹੈ ਡੈਡੀ।
ਚੰਗਾ।
ਹਾਂਜੀ, ਕਰ ਲਈ ਵਿਆਹ ਦੀ ਤਿਆਰੀ? ਪੈਸੇ ਪੂਸੇ ਜੋੜ ਕੇ ਰੱਖਿਓ, ਹਨੀਮੂਨ ਤੇ ਸ਼ਿਮਲੇ ਜਾਵਾਂਗੇ ਆਪਾਂ। ਆ ਨਜ਼ਾਰੇ ਆ।
ਵੇ ਕਿਹਦੇ ਨਾਲ ਮਾਰੀ ਜਾਂਦਾ ਗੱਲਾਂ?
ਬੇਬੇ ਤੇਰੀ ਨੂੰਹ ਨਾਲ ਗੱਲਾਂ ਕਰੀ ਜਾਂਦਾ।
ਵੇ ਉਹਦਾ ਤਾਂ ਜੱਬ ਨਿਬੇੜਦੇ ਪਹਿਲਾਂ।
ਉਹ ਤਾਂ ਤੂੰ ਦੇਖਦੀ ਆ, ਅੱਜ ਦਾ ਕੰਡਾ ਕੱਢ ਹੀ ਦੇਣਾ ਮੈਂ।
ਵੇ ਛੇਤੀ ਕਰ, ਕੋਈ ਚਾਰ ਆਨਿਆਂ ਦੀ ਆਸ ਹੋ ਜੇ, ਮੇਰੇ ਵੀ ਕੋਈ ਚੂੜੀਆਂ ਚਾੜੀਆਂ ਪੈ ਜਾਣ, ਕੋਈ ਗੱਡੀ ਗੁੱਡੀ ਲੈ ਲਗੇ।
ਮੈਂ ਜਾ ਕੇ ਉਹਦਾ ਨਿਬੇੜਦਾ, ਕੱਢਦਾ ਕੰਡਾ, ਤੂੰ ਦੇਖ ਇੱਥੇ ਹੀ, ਕਰਦਾ ਕੰਮ ਉਹਦਾ ਮੈਂ।
ਛੇਤੀ ਕਰ, ਫੋਨ ਤੇ ਨਾ ਲੱਗਿਆ ਰਿਹਾ ਕਰ।
ਗੱਲ ਸੁਣੋ ਮੇਰੀ, ਮੈਂ ਕਰਾਉਣ ਲੱਗਿਆ ਦੂਜਾ ਵਿਆਹ, ਆ ਗਈ ਨਾ ਸਮਝ?
ਹਾਂਜੀ। ਕਿਉਂ ਜੀ, ਮੈਥੋਂ ਕੀ ਗਲਤੀ ਹੋ ਗਈ ਜੀ?
ਤੇਥੋਂ ਕੋਈ ਗਲਤੀ ਨਹੀਂ, ਨਾ ਤੇਥੋਂ ਮੀਟ ਬਣੇ, ਨਾ ਤੇਥੋਂ ਕੰਮ ਹੋਵੇ। ਮੈਨੂੰ ਤਾਂ ਹੋਰ ਘਰ ਵਾਲੀ ਚਾਹੀਦੀ ਐ।
ਹੁਣ ਤਾਂ ਜੀ ਮੈਂ ਸਾਰਾ ਕੁਝ ਬਣਾਉਣ ਲੱਗ ਗਈ, ਤੁਹਾਡੇ ਕਹਿਣ ਤੇ ਚੱਲਦੀ ਹਾਂ।
ਮੈਨੂੰ ਨੀ ਤੂੰ ਚਾਹੀਦੀ, ਮੈਂ ਤਾਂ ਹੋਰ ਘਰ ਵਾਲੀ ਲਾਉਣੀ ਐ। ਆ ਗਈ ਨਾ ਸਮਝ?
ਨਹੀਂ ਜੀ, ਮੇਰਾ ਕੀ ਬਣੂਗਾ?
ਚੁੱਪ ਰਹਿ ਬਸ, ਤੂੰ ਬੋਲ ਨਾ, ਨਹੀਂ ਤਾਂ ਦੇਖ ਲਾ।
ਮੰਮੀ ਆਹ ਦੇਖੋ ਕੀ ਕਹੀ ਜਾਂਦੇ ਆ, ਸਮਝਾਓ ਇਹਨੂੰ, ਦੂਜਾ ਵਿਆਹ
ਕੀ ਕਹਿੰਦਾ ਇਹ?
ਸਮਝਾ ਇਹਨੂੰ ਬੇਬੇ ਤੂੰ।
ਕੀ ਕਹਿੰਦਾ ਇਹ?
ਦੂਜਾ ਵਿਆਹ ਕਰਾਉਣਾ ਗਾ।
ਤੇ ਹੋਰ ਕੀ ਕਰੇ? ਤੈਨੂੰ ਤਾਂ ਕੁਛ ਆਉਂਦਾ ਨਹੀਂ, ਤੂੰ ਤਾਂ ਸਮਝਦੀ ਨਹੀਂ ਹਜੇ। ਅਨੀ ਇਹਨੂੰ ਸਮਝਾ।
ਮੰਮੀ ਹੁਣ ਤਾਂ ਮੈਂ ਤੁਹਾਡੇ ਕਹਿਣ ਤੇ ਚੱਲਦੀ ਹਾਂ।
ਤੂੰ ਕੀ ਸਾਡੇ ਕੰਮ ਤੇ ਚੱਲਦੀ ਆ?
ਕੀ ਕੀ ਕਰਦੀ ਸਾਡੇ ਕਹਿਣ ਤੇ?
ਤੂੰ ਸਾਡਾ ਕੋਈ ਕੰਮ ਨਹੀਂ ਕੀਤਾ ਢੰਗ ਨਾਲ, ਹੈ?
ਹੈ
ਨਾ ਤੇਰੇ ਮਾਂ ਪਿਓ ਨੇ ਸਾਨੂੰ ਕੋਈ ਪੈਸੇ ਦਿੱਤੇ, ਨਾ ਕੋਈ ਸਮਾਨ ਦਿੱਤਾ ਕੋਈ, ਤੇ ਹਲੇ ਤੂੰ ਮੀਟ ਬਣਾਉਣ ਨੂੰ ਕਹਿ ਦਈਏ।
ਇਹ ਵੀ ਸ਼ਰੀਕੇ ਦੇ ਵਿੱਚ ਨੱਕ ਦਿਖਾਉਣਾ ਹੁੰਦਾ ਹੈ।
ਨੱਕ ਵਢਾਤਾ ਤੂੰ ਮੇਰਾ।
ਹਾਂ,
ਨਹੀਂ, ਮੇਰੇ ਨਾਲ ਐਂ ਨਾ ਕਰੋ ਪਲੀਜ਼।
ਤੇਰੇ ਨਾਲ ਤਾਂ ਦੂਜੀ ਚੰਗੀ ਆ, ਤਨਖਾਹ ਲੈਂਦੀ ਆ ਅਗਲੀ, ਤਨਖਾਹ ਹਰ ਮਹੀਨੇ ਚੜੇ ਮਹੀਨੇ ਪੈਸੇ ਆਉਂਦੇ ਆ ਉਹਨੂੰ।
ਇਹਦਾ
ਓਏ ਆਇਆ, ਕਿੱਥੇ ਰਹਿ ਗਈ ਤੂੰ? ਬੁਲਾ ਉਹਨੂੰ ਕੁੜੀਆਂ ਨੂੰ।
ਆ ਜਾ ਹੁਣ ਛੇਤੀ।
ਆ ਗਈ ਵੀਰੇ, ਆ ਗਈ।
ਖੜੇ, ਤੈਨੂੰ ਦੱਸਦੇ ਆ ਅਸੀਂ ਕੀ ਕਰਦੇ ਆ।
ਤੁਸੀਂ ਕੀ ਕਰ ਰਹੇ ਹੋ ਇਹ?
ਕੁਛ ਨਹੀਂ ਕਰ ਰਹੀ ਮੈਂ ਤਾਂ।
ਖੜੇ ਬੇਬੇ, ਫੜ ਮੰਮੀ ਨੂੰ, ਫੜ ਇਹਨੂੰ, ਇੱਧਰ ਆ।
ਆਏ, ਛੱਡ ਦੋ,
ਵੀਰੇ, ਆਹ ਡੇਢ ਲੀਟਰ ਆ ਪੂਰਾ।
ਉਹ ਛੱਡ ਨਹੀਂ ਇਹਨੂੰ ਸਾਰਾ ਪਿਆ।
ਛੱਡ ਦੋ ਪਲੀਜ਼।
ਆ ਜਾ ਮੋਟਾ, ਭੱਜਣੀ ਚਾਹੀਦੀ।
ਨੱਪ ਅੱਧਾ ਨੱਪ ਲਾ,
ਛੱਡ ਦੋ।
ਅੱਜ ਨਹੀਂ ਤੈਨੂੰ ਛੱਡਦੇ ਅਸੀਂ, ਅੱਧਾ ਨੱਪ ਦੂੰਗਾ ਤੇਰੀਆਂ।
ਨਹੀਂ, ਨੱਪ ਲਾ, ਨੱਪ ਲਾ, ਅੱਧਾ ਨੱਪ ਲਾ। ਇਹ ਨਹੀਂ ਲੱਗਣਾ।
ਦੱਬ ਦੱਬ ਮੂੰਹ ਦੱਬ, ਨਿਕਲ ਜਾਵੇ ਬਾਹਰ। ਦੱਬ ਕੇ ਰੱਖ ਮੂੰਹ, ਅੰਦਰ ਰਹਿਣ ਦੇ ਦੇ। ਅੰਦਰ ਰੱਖ ਨੂੰ ਛੂਣਾ ਨਹੀਂ, ਬਹੁਤ ਦੁਖੀ ਕੀਤਾ ਹੈ।
ਨੱਪ ਲਾ ਨੀ, ਨੱਪ ਲਾ ਚੱਜ ਨਾਲ ਲੱਤਾਂ ਨੱਪ ਲਾ।
ਲੱਤਾਂ ਲੱਭ ਦੀਆਂ ਚਾਹੀਦੀ ਹੈ।
ਵੀ ਗਿਆ ਪੈਦਾ।
ਇਹਦੇ ਘਰਦਿਆਂ ਨੂੰ ਓਨਾ ਚਿਰ ਫੋਨ ਨਹੀਂ ਕਰਨਾ ਜਿੰਨਾ ਚਿਰ ਇਹਦੇ ਵਿੱਚ ਚਾਰ ਸਾਹ ਰਹਿ ਨਾ ਜਾਣ। ਤੜਫੀ ਜਾਂਦੇ ਉੱਥੇ ਇਹਨੂੰ।
ਵੇ ਚੱਲ ਵੇ, ਬੋਤਲ ਚ ਛੱਡ ਦੇ ਪਰੇ। ਚੱਲ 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 ਕੁੜੀਏ ਚੱਲ।
ਸੁੱਖ ਹੋਵੇ ਅੱਜ ਤਾਂ, ਜੀ ਜਿਹਾ ਨਹੀਂ ਲੱਗਦਾ ਮੇਰਾ ਕਿਤੇ ਵੀ।
ਓ ਸ਼ਿੰਦੋ, ਗੱਲ ਸੁਣ ਯਾਰ, ਆਪਾਂ ਗੱਗੂ ਕੋਲੇ ਨਾ ਜਾਈਏ।
ਹਾਂਜੀ। ਹਾਂਜੀ। ਮੇਰੇ ਤਾਂ ਆਪ ਜੀ ਕਰਦਾ ਜਾਣ ਨੂੰ, ਆਹ ਤਾਂ ਮੇਰੇ ਮੂੰਹ ਦੀ ਗੱਲ ਖੋਲੀ।
ਹਾਂ ਯਾਰ, ਪਤਾ ਨਹੀਂ ਕਿਵੇਂ ਹੋਊ ਕੁੜੀ। ਵੈਸੇ ਤਾਂ ਚਲੋ ਮਹਾਰਾਜ ਸੁੱਖ ਰੱਖੇ, ਕੁੜੀ ਆਪਣੀ ਖੁਸ਼ ਹੈ ਵੈਸੇ ਤਾਂ, ਘਰ ਵਧੀਆ ਮਿਲਿਆ ਉਹਨੂੰ।
ਮੈਨੂੰ ਨਾ ਸੁਪਨਾ ਬਹੁਤ ਮਾੜਾ ਆਇਆ।
ਉਹ ਛੱਡ ਪਰਾਂ, ਸੁਪਨੇ ਸਾਪਣੇ ਦੇ ਵਿਸ਼ਵਾਸ ਨਾ ਕਰਿਆ ਕਰ। ਕੋਈ ਗੱਲ ਨਹੀਂ, ਸੁਪਨੇ ਸਾਪਣੇ ਤਾਂ ਆਉਂਦੇ ਹੀ ਰਹਿੰਦੇ ਆ। ਬਾਕੀ ਤੂੰ ਤਿਆਰੀ ਕਰ ਲੈ, ਕੱਲ ਨੂੰ ਚੱਲਦੇ ਆਪਾਂ, ਠੀਕ ਹੈ?
ਮੇਰਾ ਮੇਰਾ ਨਾ ਅੱਜ ਮੈਂ ਤੁਹਾਨੂੰ ਦੱਸਦੀ ਆ, ਜੀ ਨਹੀਂ ਲੱਗਦਾ ਕਿਤੇ ਵੀ, ਐ ਹੋਇਆ ਪਿਆ ਵੀ ਮੈਂ ਭੱਜ ਕੇ ਉੱਡ ਕੇ ਚਲੀ ਜਾਵਾਂ ਕੁੜੀ ਕੋਲੇ।
ਹਾਂ, ਉਹ ਕੋਈ ਨਾ ਕੋਈ ਨਾ, ਚੱਲਾਂਗੇ ਆਪਾਂ ਕੱਲ ਨੂੰ ਚੱਲਾਂਗੇ, ਤਿਆਰੀ ਕਰ ਲੈ ਤੂੰ, ਠੀਕ ਹੈ?
ਠੀਕ ਹੈ ਜੀ।
ਚੱਲਦੇ ਹਾਂ ਕੱਲ ਨੂੰ ਆਪਾਂ।
ਠੀਕ ਹੈ ਜੀ। ਸਤਿ
ਸਤਿ ਸ੍ਰੀ ਅਕਾਲ
ਸਤਿ ਸ੍ਰੀ ਅਕਾਲ
ਸ਼੍ਰੀ ਅਕਾਲ
ਜੀ।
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 ਦੋਸਤੋ, ਅੱਜ ਅਸੀਂ ਛੋਟੀ ਜਿਹੀ ਵੀਡੀਓ ਉਸ ਭੈਣ ਦੇ ਲਈ ਬਣਾਈ ਹੈ ਜਿਹਨੂੰ ਸਹੁਰਿਆਂ ਨੇ ਜ਼ਹਿਰ ਦੇ ਕੇ ਮਾਰਤਾ। ਸਾਡੀ ਵੀਡੀਓ ਬਣਾਉਣ ਦਾ ਮਕਸਦ ਇਹ ਹੈ ਕਿ ਇਹ ਵੀਡੀਓ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚੇ, ਤਾਂ ਜੋ ਕਿ ਸਮਾਜ ਦੇ ਵਿੱਚ ਜੋ ਇਹੋ ਜਿਹੇ ਖਿਲਾਉਣੇ ਕੰਮ ਹੁੰਦੇ ਨੇ ਉਹ ਨਾ ਹੋ ਸਕਣ ਤੇ ਇਹੋ ਜਿਹੇ ਗੰਦੇ ਬੰਦਿਆਂ ਦੇ ਨੱਥ ਪਾਈ ਜਾ ਸਕੇ। ਇਹ ਸਟੋਰੀ ਦੇ ਵਿੱਚ ਅਸੀਂ ਜੋ ਭੈਣ ਨਾਲ ਜ਼ੁਲਮ ਹੋਏ ਨੇ ਉਹ ਸਾਰੇ ਦਿਖਾਏ ਨੇ। ਅੱਗੇ ਤੁਹਾਨੂੰ ਸਾਡੇ ਪੰਮੀ ਚੌਹਾਨ ਜੀ ਦੱਸਣਗੇ।
ਸਤਿ ਸ਼੍ਰੀ ਅਕਾਲ ਦੋਸਤੋ, ਜੋ ਇਹ ਵੀਡੀਓ ਬਣਾਈ ਗਈ ਹੈ, ਇਹਦੇ ਵਿੱਚ ਇਹ ਦੱਸਿਆ ਗਿਆ ਵੀ ਜੋ ਸਹੁਰੇ ਆਪਦੀਆਂ ਨੌਹਾਂ ਦੇ ਨਾਲ ਅਤਿਆਚਾਰ ਕਰਦੇ ਆ, ਚਾਹੇ ਦਾਜ ਪਿੱਛੇ ਕਰਦੇ ਆ, ਚਾਹੇ ਕੰਮ ਪਿੱਛੇ ਕਰਦੇ ਆ, ਵੀ ਅਜਿਹਾ ਨਹੀਂ ਹੋਣਾ ਚਾਹੀਦਾ। ਵੀ ਜੋ ਗਰੀਬ ਮਾਪੇ ਆ, ਗਰੀਬ ਮਾਪਿਆਂ ਦੀ ਧੀ ਸਮਝ ਕੇ ਉਹਨੂੰ ਮਾਰ ਦਿੱਤਾ ਜਾਂਦਾ ਹੈ, ਦਾਜ ਦੀ ਬਲੀ ਚੜਾ ਦਿੱਤਾ ਜਾਂਦਾ ਹੈ, ਤੇ ਪਰ ਅਜਿਹਾ ਨਹੀਂ ਹੋਣਾ ਚਾਹੀਦਾ ਤੇ ਸਾਰਿਆਂ ਨੂੰ ਗਰੀਬ ਮਾਪਿਆਂ ਦੀ ਸਪੋਰਟ ਕਰਨੀ ਚਾਹੀਦੀ ਹੈ ਤੇ ਜੋ ਇਹੋ ਜਿਹੇ ਸਹੁਰੇ ਹੈ ਉਹਨਾਂ ਦੇ ਨੱਥ ਪੈਣੀ ਚਾਹੀਦੀ ਹੈ।
ਸਹੀ ਹੈ ਭਾਈ, ਜਿਵੇਂ ਮੈਡਮ ਨੇ ਦੱਸਿਆਗਾ, ਕਿ ਪਹਿਲਾਂ ਹੀ ਆਪਾਂ ਸਾਂਭ ਲਈਏ ਮੌਕਾ। ਦੇਖੋ, ਸਾਰੇ ਪਾਸੇ ਵਕਤ ਇਹਨਾਂ ਨੇ ਸਮਝਾ ਦਿੱਤਾ ਹੈ। ਮੇਰਾ ਕਹਿਣ ਦਾ ਮਤਲਬ ਹੈ ਕਿ ਮਗਰੋਂ ਕੈਂਡਲ ਮਾਰਚ ਚ ਆਪਾਂ ਚੱਕ ਕੇ ਤੁਰ ਜਾਂਦੇ ਆ, ਮਗਰੋਂ ਕੈਂਡਲ ਮਾਰਚ ਕੱਢਣ ਦਾ ਕੋਈ ਫਾਇਦਾ ਨਹੀਂ। ਪਹਿਲਾਂ ਹੀ ਸਾਂਭ ਲਓ। ਜੇ ਤੁਹਾਨੂੰ ਪਤਾ ਲੱਗਿਆ ਤੁਹਾਡੇ ਆਂਢ ਗੁਆਂਢ ਚ ਇਹੋ ਜਿਹਾ ਕੋਈ ਵਾਕਾ ਹੋ ਰਿਹਾ ਹੈ, ਤਾਂ ਉਹਨਾਂ ਨੂੰ ਪਹਿਲਾਂ ਹੀ ਸਾਂਭ ਲਓ, ਉਹਨਾਂ ਵੈਰੀਆਂ ਦੇ ਨੱਥ ਪਾਓ।
ਦੋਸਤੋ, ਕਈ ਵਾਰੀ ਆਪਾਂ ਕਹਿ ਦਿੰਦੇ ਆ ਵੀ ਚੱਲ ਕਿਤੇ ਕੀ ਹੋ ਜਾਂਦਾ, ਆਪਾਂ ਕੀ ਲੈਣਾ ਹੈ। ਬਹੁਤ ਲੋਕ ਇਹ ਵੀ ਸੋਚ ਜਾਂਦੇ ਨੇ ਕਿ ਇਹ ਗਰੀਬਾਂ ਦੀਆਂ ਧੀਆਂ, ਇਹਨਾਂ ਦੇ ਪਿੱਛੇ ਕੌਣ ਖੜਨ ਵਾਲਾ ਹੈ। ਪਰ ਇਹਨਾਂ ਦੇ ਪਿੱਛੇ ਖੜਨ ਵਾਲਾ ਸਮਾਜ ਹੁੰਦਾ ਹੈ, ਆਪਾਂ ਹੁੰਨੇ ਆ। ਜੇ ਆਪਾਂ ਗਰੀਬਾਂ ਦੀਆਂ ਧੀਆਂ ਦੇ ਨਾਲ ਖੜਾਂਗੇ ਤੇ ਕੋਈ ਅਤਿਆਚਾਰ ਕਰਨ ਤੋਂ ਪਹਿਲਾਂ ਸੌ ਵਾਰੀ ਸੋਚੂਗਾ ਕਿ ਮੈਂ ਇਸ ਦੀ ਧੀ ਤੇ ਅਤਿਆਚਾਰ ਕਰਾਂ ਕਿ ਨਾ ਕਰਾਂ। ਅਸੀਂ ਆਪਣਾ ਫਰਜ਼ ਨਿਭਾ ਦਿੱਤਾ ਵੀਡੀਓ ਬਣਾ ਕੇ, ਹੁਣ ਇਹ ਤੁਹਾਡਾ ਫਰਜ਼ ਹੈ, ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਲੋਕਾਂ ਤੱਕ ਪਹੁੰਚਾਓ ਤਾਂ ਜੋ ਕਿ ਇਹੋ ਜਿਹੇ ਲੋਕਾਂ ਦੇ ਨੱਥ ਪੈ ਸਕੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਕੀ ਫਤਿਹ।